ਸਵਾਗਤ ਹੈ ਦੋਸਤੋ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਾਘੀ ਮੇਲੇ ਤੇ ਪਹੁੰਚੇ ਆਂ। ਘੋੜੇ ਘੋੜੀਆਂ ਦਿਖਾਉਣ ਤੋਂ ਪਹਿਲਾਂ ਥੋੜਾ ਜਿਹਾ ਕੁਝ ਸਮਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਕਿਉਂਕਿ ਜੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆਈਏ ਤਾਂ ਜਿਹੜੀ ਚਾਲੀ ਮੁਕਤਿਆਂ ਦੀ ਧਰਤੀ ਤੇ ਜੇ ਆਪਾਂ ਹਾਜ਼ਰੀ ਨਾ ਲਵਾਈਏ ਤਾਂ ਫਿਰ ਇਹ ਵੀ ਚੰਗੀ ਗੱਲ ਨਹੀਂ। ਸੋ ਕੁਛ ਪਲ ਗੁਰੂ ਸਾਹਿਬ ਦੇ ਹਜ਼ੂਰੀ ਦੇ ਵਿੱਚ ਟੂਟੀ ਗੰਢਣਹਾਰ ਗੋਪਾਲ, ਇਹ ਟੁੱਟੀ ਗੰਢੀ ਜਿੱਥੇ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਦੀ ਧਰਤੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਆ। ਇੱਥੇ ਮੈਂ ਸੋਚਿਆ ਚਲੋ ਤੁਹਾਡੀ ਵੀ ਸਾਰਿਆਂ ਦੀ ਕੁਛ ਪਲਾਂ ਦੇ ਲਈ ਹਾਜ਼ਰੀ ਲੱਗ ਜੇ। ਸੋ ਕਰੋ ਦਰਸ਼ਨ ਦਿਦਾਰੇ ਗੁਰੂ ਸਾਹਿਬ ਦੇ, ਫਿਰ ਆਪਾਂ ਅੱਗੇ ਘੋੜੀਆਂ ਦਾ ਮੇਲਾ ਵੀ ਤੁਹਾਨੂੰ ਜਿਹੜਾ ਉਹ ਦਿਖਾਉਣਾ। ਸੋ ਗੁਰੂ ਸਾਹਿਬ ਨੂੰ ਨਤਮਸਤਕ ਹੋਏ ਆ। ਇਹ ਉਹ ਇਤਿਹਾਸਕ ਜਗ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਚਾਲੀ ਸਿੰਘ ਅਨੰਦਪੁਰ ਸਾਹਿਬ ਤੋਂ ਬੇਦਾਵਾ ਲੈ ਕੇ ਆਏ ਸੀਗੇ, ਇੱਥੇ ਆ ਕੇ ਬੇਦਾਵਾ ਪਾੜਿਆ ਤੇ ਉਹਨਾਂ ਨੂੰ ਮੁਕਤਿਆਂ ਦੀ ਜਿਹੜੀ ਉਪਾਧੀ ਦਿੱਤੀ ਹੈ। ਤਾਂ ਕਰਕੇ ਇਸ ਧਰਤੀ ਦਾ ਨਾਂ ਸ੍ਰੀ ਮੁਕਤਸਰ ਸਾਹਿਬ ਪਿਆ ਹੈ। ਸੋ ਆਜੋ ਅੱਗੇ ਆਪਾਂ ਮੇਲੇ ਦੇ ਵਿੱਚ ਆ ਗਏ ਹਾਂ ਤੇ ਮੇਲਾ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਹਾਂ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਕਿ ਆਪਾਂ ਹਰ ਰੋਜ਼ ਵੀਡੀਓ ਜਿਹੜੀ ਮੇਲੇ ਦੀ ਉਹ ਪਾਉਣੇ ਆ, ਉਸੇ ਲੜੀ ਦੇ ਤਹਿਤ ਹੀ ਇਹ ਵੀਡੀਓ ਵੀ ਆਪਣੀ। ਦੋਸਤੋ ਅੱਜ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ, ਮੇਲਾ ਜਿਹੜਾ ਪੂਰੇ ਜੋਬਨ ਤੇ ਹੈ, ਪੂਰਾ ਭਰ ਗਿਆ ਅੱਜ ਮੇਲਾ। ਰੌਣਕ ਜਿਹੜੀ ਕੱਲ੍ਹ ਨਾਲੋਂ ਅੱਜ ਦੁੱਗਣੀ ਹੋ ਗਈ ਹੈ, ਵੱਧ ਗਈ ਹੈ ਤੇ ਜਾਨਵਰ ਵੀ ਜਿਹੜੇ ਕਾਫੀ ਸਾਰੇ ਨਵੇਂ ਜਾਨਵਰ ਜਿਹੜੇ ਉਹ ਇੱਥੇ ਹੋਰ ਆ ਗਏ ਹੈ। ਲਗਾਤਾਰ ਜਾਨਵਰ ਜਿਹੜੇ ਆ ਰਹੇ ਆ। ਅੱਜ ਬਹੁਤ ਸਾਰੇ ਜਾਨਵਰ ਅੱਜ ਵੀ ਆਏ ਆ, ਕੁਛ ਕੱਲ੍ਹ ਜਾਨਵਰ ਆਏ ਸੀਗੇ। ਸੋ ਅੱਜ ਵੀ ਜਿਹੜੇ ਬਹੁਤ ਸਾਰੇ ਜਾਨਵਰ ਇੱਥੇ ਮੇਲੇ ਦੇ ਵਿੱਚ ਪਹੁੰਚੇ ਆ। ਸੋ ਆਪਾਂ ਥੋੜ੍ਹੀਆਂ ਥੋੜ੍ਹੀਆਂ ਝਲਕੀਆਂ ਤੁਹਾਨੂੰ ਸਾਰੇ ਮੇਲੇ ਦੀਆਂ ਕੋਸ਼ਿਸ਼ ਕੀਤੀ ਹੈ ਵੀ ਦਿਖਾਈਏ। ਸੋ ਬਣੇ ਰਹੋ ਜੇ ਨਾਲ ਆਪਣੇ ਵੀਡੀਓ ਦੇ ਨਾਲ। ਵੀਡੀ ਵੀਡੀਓ ਜਿਹੜੀ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ, ਕਿਉਂਕਿ ਕੋਸ਼ਿਸ਼ ਕੀਤੀ ਹੈ ਵੀ ਸਾਰਾ ਮੇਲਾ ਜਿਹੜਾ ਤੁਹਾਨੂੰ ਉਹ ਦਿਖਾਇਆ ਜਾਵੇ। ਸੋ ਨਾਲ ਨਾਲ ਮੇਲੇ ਦੀਆਂ ਆਵਾਜ਼ਾਂ ਜਿਹੜੀਆਂ ਉਹ ਵੀ ਤੁਹਾਨੂੰ ਸੁਣਾਈ ਦੇਣਗੀਆਂ। ਵੈਸੇ ਤਾਂ ਉਹ ਜੇ ਚਾਹੁੰਦੇ ਤਾਂ ਉਹਨਾਂ ਨੂੰ ਬੰਦ ਵੀ ਕਰ ਸਕਦੇ ਸੀ, ਪਰ ਮੈਨੂੰ ਲੱਗਿਆ ਕਿ ਤੁਹਾਨੂੰ ਮੇਲੇ ਦੀ ਜਿਹੜੀ ਫੀਲਿੰਗ ਆ ਉਹ ਆਉਂਦੀ ਰਹੂਗੀ ਨਾਲ ਨਾਲ, ਤਾਂ ਕਰਕੇ ਜਿਹੜੀ ਉਹ ਆਵਾਜ਼ ਵਿੱਚ ਚੱਲਦੀ ਹੈਗੀ ਹੈ ਨਾਲ। ਸੋ ਜੇ ਚੰਗੀ ਲੱਗੇ ਤਾਂ ਵਧੀਆ, ਜੇ ਥੋੜ੍ਹਾ ਜਿਹਾ ਤੁਹਾਨੂੰ ਮਹਿਸੂਸ ਹੋਵੇ ਵੀ ਵਧੀਆ ਨਹੀਂ ਤਾਂ ਫਿਰ ਮਾਫ ਕਰਿਓ, ਪਰ ਮੇਲੇ ਦੀ ਫੀਲਿੰਗ ਤਾਂ ਹੀ ਆਉਣੀ ਹੈ ਜੇ ਆਪਾਂ ਇੱਦਾਂ ਲੱਗੇ ਵੀ ਮੇਲੇ ਦੇ ਵਿੱਚ ਹੀ ਫਿਰਦੇ ਹਾਂ। ਆਹ ਇੱਕ ਨਵਾਂ ਟਰੈਂਡ ਜਿਹੜਾ ਚੱਲਿਆ ਹੋਇਆ, ਮੁੰਡਾ ਟਰਾਈ ਕਰ ਰਿਹਾ, ਕੋਸ਼ਿਸ਼ ਕੀਤੀ ਮੁੰਡੇ ਨੇ ਚੰਗੀ, ਜਿਹੜਾ ਨੱਬੇ ਸੈਕਿੰਡ ਦਾ ਇੱਕ ਟਾਰਗੇਟ ਹੁੰਦਾ ਜਿਹੜਾ ਇਹਦੇ ਨਾਲ ਲਮਕ ਕੇ ਰਹਿਣਾ, ਪਰ ਬਹੁਤ ਜਿਹੜੇ ਚੰਗੇ ਚੰਗੇ ਬੰਦੇ ਇੱਥੇ ਉਹਨਾਂ ਦੇ ਪਸੀਨੇ ਛੁੱਟ ਜਾਂਦੇ ਆ।
ਕੇਰਾ ਵੇਖ ਲੈ ਟਰਾਈ ਕਰਕੇ।
ਟਰਾਈ ਮੁੰਡੇ ਨੇ ਚੰਗੀ ਕੀਤੀ, ਪਰ ਮੈਨੂੰ ਲੱਗਦਾ ਗੱਲ ਬਣੀ ਨਹੀਂ ਇਹਦੀ, ਤੇ ਉਹਨੂੰ ਲਗਭਗ ਅਠੱਤੀ ਚਾਲੀ ਸਕਿੰਟ ਜਿਹੜਾ ਆਪਦੇ ਆਪ ਨੂੰ ਉਹ ਰੋਕ ਸਕਿਆ। ਸੋ ਨਾਲ ਨਾਲ ਮੇਲੇ ਦਾ ਆਨੰਦ ਲੈਂਦੇ ਰਹੋ। ਜਾਨਵਰ ਅੱਜ ਕਾਫੀ ਸਾਰੇ ਆ ਗਏ ਆ।
ਖੜ ਸਕਦੇ ਆ, ਐ ਖੜਨਗੇ।
ਆਹ ਕਾਫੀ ਨੁਕਰੇ ਬੱਚੇ ਜਿਹੜੇ ਹੈਗੇ ਆ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ।
ਇਹ ਕਹਿਣਾ ਹੀ ਸੌਖਾ ਨਾ ਹੈ ਓਏ।
ਬਹੁਤ ਚੰਗੇ ਸੋਹਣੇ ਸੋਹਣੇ ਬੱਚੇ ਨੁਕਰੇ ਜਿਹੜੇ ਉਹ ਬਾਈ ਹੁਣ ਲੈ ਕੇ ਆਏ ਆ ਇੱਥੇ।
ਕਾਫੀ ਤਾਦਾਦ ਦੇ ਵਿੱਚ ਜਾਨਵਰ ਅੱਜ ਜਿਹੜੇ ਦੋਸਤੋ ਇੱਥੇ ਆ ਗਏ ਆ। ਸੋ ਅੱਜ ਘੋੜੇ ਵੀ ਬਹੁਤ ਸਾਰੇ ਆ ਗਏ ਮੇਲੇ ਦੇ ਵਿੱਚ, ਕਾਫੀ ਘੋੜੇ ਮੇਲੇ ਦੇ ਵਿੱਚ ਅੱਜ ਪਹੁੰਚ ਗਏ। ਤਕਰੀਬਨ ਸਾਰੇ ਘੋੜੇ ਅੱਜ ਮੇਲੇ 'ਚ ਆ ਗਏ, ਪਰ ਜ਼ਿਆਦਾਤਰ ਘੋੜੇ ਜਿਹੜੇ ਆ ਡਿਸਪਲੇ ਨਹੀਂ ਕੀਤੇ, ਕਿਉਂਕਿ ਕੱਲ੍ਹ ਸਾਰੇ ਘੋੜੇ ਡਿਸਪਲੇ ਹੋਣਗੇ। ਅੱਜ ਕੁਛ ਕੁਛ ਘੋੜੇ ਜਿਹੜੇ ਉਹ ਡਿਸਪਲੇ ਕੀਤੇ ਆ। ਸੋ ਘੋੜੇ ਤਕਰੀਬਨ ਸਾਰੇ ਆ ਗਏ। ਸੋ ਕੁਛ ਘੋੜੇ ਜਿਹੜੇ ਆਏ ਆ ਮੇਲੇ ਦੇ ਉੱਤੇ, ਉਹ ਕੋਸ਼ਿਸ਼ ਕੀਤੀ ਥੋੜ੍ਹੀ ਥੋੜ੍ਹੀ ਝਲਕ ਉਹਨਾਂ ਦੀ ਤੁਹਾਨੂੰ ਦਿਖਾਉਣ ਦੀ। ਆਹ ਵੀ ਇੱਕ ਘੋੜਾ ਜਿਹੜਾ ਸਟਾਲੀਅਨ ਮੇਲੇ 'ਤੇ ਪਹੁੰਚਿਆ ਹੋਇਆ, ਉਹ ਚੰਗਾ ਸੋਹਣਾ ਘੋੜਾ। ਕੁਛ ਘੋੜਿਆਂ ਦੇ ਅੱਜ ਜਿਹੜੀ ਡਿਸਪਲੇ ਕੀਤੇ ਹੋਏ ਸੀਗੇ, ਜ਼ਿਆਦਾ ਘੋੜੇ ਨਹੀਂ ਕਿਉਂਕਿ ਥੋੜ੍ਹੇ ਘੋੜੇ। ਇਹ ਮਾਊਜ਼ਰ ਘੋੜਾ ਹੈ, ਮਾਊਜ਼ਰ ਚੰਗਾ ਸੋਹਣਾ ਮਜ਼ਬੂਤ ਘੋੜਾ ਹੈ, ਦੇਖ ਵੀ ਸਕਦੇ ਇੱਕ ਵਾਰ, ਚੰਗਾ ਘੋੜਾ। ਸੋ ਥੋੜ੍ਹੀ ਜਿਹੀ ਝਲਕ ਇਹਦੀ ਆਪਾਂ ਕੋਸ਼ਿਸ਼ ਕੀਤੀ ਵੀ ਤੁਹਾਨੂੰ ਦਿਖਾਈਏ। ਜਿੰਨੇ ਕੁ ਘੋੜੇ ਅੱਜ ਡਿਸਪਲੇ ਕੀਤੇ ਸੀਗੇ, ਥੋੜ੍ਹੇ ਥੋੜ੍ਹੇ ਸ਼ਾਟ ਉਹਨਾਂ ਦੇ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜ਼ਿਆਦਾਤਰ ਜਾਨਵਰ ਜਿਹੜੇ ਇੱਥੇ ਸੇਲ ਵਾਲੇ ਆਏ ਹੋਏ ਹੈ, ਹਰ ਤਰ੍ਹਾਂ ਦੇ ਜਾਨਵਰ ਆਏ ਹੈ ਅਤੇ ਡਿਸਪਲੇ ਲੱਗੀ ਹੋਈ ਹੈ। ਚੰਗੇ ਜਾਨਵਰ ਲੈ ਕੇ ਆਏ ਲੋਕ, ਕਿਉਂਕਿ ਇੱਥੇ ਗਾਹਕ ਹੈ ਜਿਹੜਾ ਕਾਫੀ ਦੂਰ ਦੂਰ ਤੋਂ ਗਾਹਕ ਆਏ ਹੋਏ ਆ, ਯੂਪੀ ਤੋਂ, ਮੱਧ ਪ੍ਰਦੇਸ਼ ਤੋਂ, ਕਰਨਾਟਕ ਵਗੈਰਾ ਤੋਂ ਵੀ ਜਿਹੜੇ ਇੱਥੇ ਜਾਨ ਮਤਲਬ ਕਿ ਸੋਰੀ ਜਿਹੜੇ ਵਪਾਰੀ ਹੈਗੇ ਆ ਉਹ ਆਏ ਹੋਏ ਆ। ਬਹੁਤ ਦੂਰ ਦੂਰ ਤੋਂ ਵਪਾਰੀ ਜਿਹੜੇ ਇਸ ਮੇਲੇ ਦੇ ਵਿੱਚ ਪਹੁੰਚੇ ਆ, ਕਿਉਂਕਿ ਇੱਥੇ ਆਪਾਂ ਅੱਗੇ ਵੀ ਜਿਵੇਂ ਗੱਲ ਕਰਦੇ ਹਾਂ ਵੀ ਹਰ ਇੱਕ ਬੰਦੇ ਨੂੰ ਇਹ ਆਸ ਹੁੰਦੀ ਹੈ ਵੀ ਜੇ ਆਪਾਂ ਸ੍ਰੀ ਮੁਕਤਸਰ ਸਾਹਿਬ ਦੇ ਮੇਲੇ 'ਤੇ, ਮਾਘੀ ਮੇਲੇ 'ਤੇ ਜਾਵਾਂਗੇ, ਉੱਥੋਂ ਮਨਪਸੰਦ ਦਾ ਜਿਹੜਾ ਜਾਨਵਰ ਆ ਉਹ ਮਿਲ ਜੂਗਾ। ਜਿਹੋ ਜਿਹਾ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਜਾਨਵਰ, ਉਹੋ ਜਿਹਾ ਜਾਨਵਰ ਇੱਥੋਂ ਮਿਲ ਜਾਂਦਾ। ਜਾਨਵਰ ਵੀ ਬਹੁਤ ਗਿਣਤੀ ਦੇ ਵਿੱਚ ਆਉਂਦੇ ਆ ਅਤੇ ਖਰੀਦਦਾਰ ਵੀ ਜਿਹੜੇ ਉਹ ਬਹੁਤ ਗਿਣਤੀ ਦੇ ਵਿੱਚ ਆਉਂਦੇ ਆ। ਪੂਰੇ ਪੰਜਾਬ ਤੋਂ ਜਿਹੜੇ ਘਰੇ ਕਿਸੇ ਸੱਜਣ ਮਿੱਤਰ ਨੇ ਆਪਦਾ ਜਾਨਵਰ ਕੋਈ ਲੈ ਕੇ ਪਾਲਣਾ ਜਾਂ ਵਪਾਰੀ ਜਿਨ੍ਹਾਂ ਨੇ ਲੈ ਕੇ ਸਾਂਭ ਕੇ ਅੱਗੇ ਸੇਲ ਕਰਨਾ, ਉਹ ਹਰ ਤਰ੍ਹਾਂ ਦਾ ਹੀ ਬੰਦਾ ਜਿਹੜਾ ਉਹ ਆਉਂਦਾ। ਬੱਚੇ ਬਹੁਤ ਸਾਰੇ ਆਏ ਹੈ ਅੱਜ ਇੱਥੇ ਮੇਲੇ ਦੇ ਵਿੱਚ ਦੇਖੇ ਗਏ, ਕਿਉਂਕਿ ਬੱਚਿਆਂ ਦੇ ਵਿੱਚ ਵੀ ਇਹ ਜਿਹੜਾ ਸ਼ੌਂਕ ਹੈ ਉਹ ਪੈਦਾ ਹੋ ਰਿਹਾ ਅਤੇ ਚੰਗੀ ਗੱਲ ਵੀ ਹੈ, ਬੱਚਿਆਂ ਦੇ ਵਿੱਚ ਸ਼ੌਂਕ ਇਹ ਪੈਦਾ ਹੋਣਾ ਵੀ ਚਾਹੀਦਾ, ਆਪਦੀ ਧਰਤੀ ਦੇ ਨਾਲ ਜੁੜੇ ਰਹਿਣਗੇ। ਬਹੁਤ ਸਾਰੇ ਬੱਚੇ ਅੱਜ ਮੇਲੇ ਦੇ ਵਿੱਚ ਦੇਖੇ ਜਿਹੜੇ ਇੱਥੇ ਆਏ ਵੇ ਆ। ਗੁਰੂ ਕੀਆਂ ਲਾਡਲੀਆਂ ਫੌਜਾਂ ਉਹ ਵੀ ਪਹੁੰਚੀਆਂ, ਕਿਉਂਕਿ ਜੇ ਘੋੜਿਆਂ ਦੀ ਗੱਲ ਕਰੀਏ ਅਤੇ ਉੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਦੀ ਗੱਲ ਨਾ ਹੋਵੇ ਇਹ ਵੀ ਨਹੀਂ ਹੋਣਾ, ਕਿਉਂਕਿ ਉਹ ਤਾਂ ਜੁੜੇ ਹੀ ਘੋੜਿਆਂ ਦੇ ਨਾਲ ਹੈ। ਸੋ ਉਹ ਵੀ ਇੱਥੇ ਪਹੁੰਚੇ ਹੋਏ ਆ।
ਜਾਨਵਰ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਦੋਸਤੋ, ਥੋੜ੍ਹੇ ਥੋੜ੍ਹੇ ਜਿੰਨੇ ਕੁ ਮੈਥੋਂ ਹੋ ਸਕਿਆ, ਕਿਉਂਕਿ ਮੰਡੀ ਕਾਫੀ ਵੱਡੀ ਹੈ, ਗੇੜਾ ਜਿੰਨਾ ਕੁ ਨਿਕਲਦਾ ਉਹ ਕੱਢਿਆ। ਸੋ ਆ ਬੱਚੇ ਰਾਈਡਿੰਗ ਕਰ ਰਹੇ ਸੀਗੇ ਮੇਲੇ ਦੇ ਵਿੱਚ, ਉੱਤੇ ਗੇੜੇ ਗੂੜੇ ਕੱਢ ਰਹੇ ਸੀ। ਚੰਗਾ ਬੱਚਿਆਂ ਦੇ ਵਿੱਚ ਇਹ ਚੰਗਾ ਸ਼ੌਂਕ ਜਿਹੜਾ ਰੁਝਾਨ ਹੈ ਇਹ ਪੈਦਾ ਹੋ ਰਿਹਾ, ਇਸ ਚੀਜ਼ ਵੱਲ ਆ ਰਹੇ ਆ ਨੌਜਵਾਨ ਬਹੁਤ ਸਾਰੇ, ਉਹ ਵੀ ਇਸ ਸ਼ੌਂਕ ਵੱਲ ਵੱਧ ਰਹੇ ਆ। ਸੋ ਆਹ ਇੱਕ ਹੋਰ ਸਟਾਲੀਅਨ ਜਿਹੜਾ ਇੱਥੇ ਮੇਲੇ 'ਤੇ ਆਇਆ ਹੋਇਆ, ਚੰਗਾ ਘੋੜਾ ਇਹ ਇਹ ਤੁਸੀਂ ਦੇਖਿਓ, ਬਹੁਤ ਸੋਹਣਾ ਘੋੜਾ। ਕੋਸ਼ਿਸ਼ ਕੀਤੀ ਤੁਹਾਨੂੰ ਥੋੜ੍ਹਾ ਥੋੜ੍ਹਾ ਜਿੰਨਾ ਕੁ ਹੋ ਸਕਿਆ ਇਹ ਸ਼ੋਅ ਕਰੀਏ, ਜਿਹੜਾ ਘੋੜੇ ਤੁਸੀਂ ਦੇਖ ਸਕੋ।
ਗੋਲਡਨ ਦੀ ਵੀਡੀਓ ਆਈ ਸੀ ਆਪਣੇ ਕੋਲ।
ਬਾਕੀ ਨਾਲ ਨਾਲ ਮੇਲੇ ਦੇ ਵਿੱਚ ਅੱਗੇ ਰੌਣਕ ਮੇਲਾ ਜਿਹੜਾ ਉਹ ਵੀ ਤੁਹਾਨੂੰ ਦਿਖਾਈ ਜਾਣਾ। ਇਹ ਡੇਰਾ ਅਲੀ ਕੇ ਸਟੱਡ ਫਾਰਮ, ਉੱਥੋਂ ਇਹ ਘੋੜੇ ਆਏ ਹੋਏ ਸੀਗੇ। ਇੱਕ ਆਹ ਨੁਕਰਾ ਘੋੜਾ ਬਾਈ ਉਹਨਾਂ ਕੋਲ ਸਟਾਲੀਅਨ ਸੀਗਾ ਇਹ ਇਹ ਵੀ ਚੰਗਾ ਘੋੜੇ ਨੇ ਮੇਲੇ ਦੇ ਵਿੱਚ ਰੌਣਕ ਮੇਲਾ ਲਾਈ ਰੱਖਿਆ ਤੇ ਗੇੜਾ ਗੂੜਾ ਕਢਾਇਆ ਇਹਦਾ ਤੋਰ ਕੇ, ਤੇ ਚੰਗਾ ਸੋਹਣਾ ਮਜ਼ਬੂਤ ਘੋੜਾ। ਸੋ ਅੱਗੇ ਬਹੁਤ ਸਾਰੇ ਜਾਨਵਰ ਹੋਰ ਵੀ ਅੱਜ ਜਿਹੜੇ ਆ ਗਏ ਆ ਮੇਲੇ ਦੇ ਵਿੱਚ। ਸੋ ਜਿਹੜੇ ਵੀ ਸੱਜਣ ਨੇ ਆਉਣਾ, ਉਹ ਕੱਲ੍ਹ ਕਾਫੀ ਰਸ਼ ਹੋਊਗਾ ਮੇਲੇ ਦੇ ਵਿੱਚ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜਾ ਸੰਗਤ ਨੇ ਇੱਥੇ ਪਹੁੰਚਣਾ ਹੈ। ਜਿਹੜੇ ਘੋੜਿਆਂ ਦੇ ਸ਼ੌਕੀਨ ਹੈ ਬੰਦੇ, ਜਿਹੜੇ ਘੋੜਿਆਂ ਦਾ ਸ਼ੌਂਕ ਰੱਖਣ ਵਾਲੇ ਆ, ਕੱਲ੍ਹ ਉਹਨਾਂ ਨੇ ਇੱਥੇ ਘੋੜਿਆਂ ਨੂੰ ਦੇਖਣ ਵਾਸਤੇ ਆਉਣਾ। ਅਤੇ ਕੱਲ੍ਹ ਤਕਰੀਬਨ ਸਾਰੇ ਜਿਹੜੇ ਸਟਾਲੀਅਨ ਹੈਗੇ ਆ, ਚੰਗੇ ਚੰਗੇ ਸਟਾਲੀਅਨ ਜਿਹੜੇ ਹੈਗੇ ਆ, ਉਹ ਇੱਥੇ ਡਿਸਪਲੇ ਹੋਣਗੇ ਕੱਲ੍ਹ ਚੌਦਾਂ ਤਰੀਕ ਨੂੰ। ਅੱਜ ਜਿਹੜੇ ਤਕਰੀਬਨ ਸਾਰੇ ਘੋੜੇ ਆ ਉਹ ਇੱਥੇ ਪਹੁੰਚ ਚੁੱਕੇ ਆ, ਪਰ ਉਹ ਹਲੇ ਤੰਬੂਆਂ ਦੇ ਵਿੱਚ ਹੀ ਹੈ। ਕੱਲ੍ਹ ਨੂੰ ਉਹਨਾਂ ਨੂੰ ਡਿਸਪਲੇ ਕੀਤਾ ਜਾਣਾ ਸਾਰੇ ਘੋੜਿਆਂ ਨੂੰ। ਬਹੁਤ ਚੰਗੇ ਚੰਗੇ ਘੋੜੇ ਜਿਹੜੇ ਇੱਥੇ ਪਹੁੰਚ ਰਹੇ ਆ। ਸੋ ਜਿਹੜਾ ਘੋੜਿਆਂ ਦਾ ਸ਼ੌਂਕ ਰੱਖਣ ਵਾਲੇ ਬੰਦੇ ਆ ਉਹ ਜ਼ਰੂਰ ਕੱਲ੍ਹ ਨੂੰ ਪਹੁੰਚਣ ਅਤੇ ਜਿਹੜਾ ਉਹਨਾਂ ਦਾ ਪਸੰਦੀਦਾ ਘੋੜਾ ਉਹ ਵੀ ਦੇਖਣ, ਦਰਸ਼ਨ ਦਿਦਾਰੇ ਕਰਨ ਭਾਈ। ਆਹ ਘੋੜਾ ਨਵਾਬ, ਇਹ ਮੱਝੂ ਕੇ ਬਲੱਡ ਲਾਈਨ ਦਾ ਘੋੜਾ ਹੈ, ਚੰਗਾ ਸੋਹਣਾ ਘੋੜਾ ਦੋਸਤੋ। ਬਾਕੀ ਤੁਹਾਨੂੰ ਆਵਾਜ਼ਾਂ ਮਾਰਦਾ ਵੀ ਆਓ ਭਾਈ ਮੇਲੇ ਦੇ ਵਿੱਚ। ਚੰਗਾ ਮਜ਼ਬੂਤ ਘੋੜਾ ਅਤੇ ਮੇਲੇ ਦੇ ਵਿੱਚ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ। ਸੋ ਜਿਹੜੇ ਵੀ ਸ਼ੌਂਕ ਰੱਖਣ ਵਾਲੇ ਆ ਜ਼ਰੂਰ ਪਹੁੰਚੋ, ਬੱਚਿਆਂ ਨੂੰ ਨਾਲ ਲੈ ਕੇ ਪਹੁੰਚੋ, ਇੱਕ ਵਾਰ ਜ਼ਰੂਰ ਗੇੜਾ ਮਾਰਨਾ ਚਾਹੀਦਾ। ਕੁਛ ਨਾ ਕੁਛ ਜ਼ਰੂਰ ਇੱਥੋਂ ਸਿੱਖ ਕੇ ਜਾਓਗੇ ਅਤੇ ਕੋਸ਼ਿਸ਼ ਵੀ ਕਰਿਓ ਜੇ ਤੁਸੀਂ ਆਏ ਹੋ ਇੱਥੇ ਤਾਂ ਕੁਛ ਸਿੱਖ ਕੇ ਜਾਓ, ਫੇਰ ਹੀ ਆਪਣਾ ਮੇਲੇ ਦੇ ਵਿੱਚ ਆਉਣ ਦਾ ਫਾਇਦਾ। ਜੇ ਆਪਾਂ ਇੱਦਾਂ ਹੀ ਆਉਣਾ ਅਤੇ ਗੇੜਾ ਕੱਢ ਕੇ ਮੁੜ ਜਾਣਾ, ਫੇਰ ਵੀ ਕੋਈ ਬਹੁਤਾ ਫਾਇਦਾ ਨਹੀਂ। ਆਓ ਮੇਲੇ ਦੇ ਵਿੱਚ, ਦੇਖੋ ਪਰਖੋ, ਕੁਛ ਨਾ ਕੁਛ ਸਿੱਖ ਕੇ ਜ਼ਰੂਰ ਜਾਓਗੇ ਤੁਸੀਂ ਮੇਲੇ ਦੇ ਵਿੱਚ ਆਓਗੇ ਤਾਂ।
ਇਹੀ ਆਪਣਾ ਕਿਸੇ ਮੇਲੇ ਦੇ ਵਿੱਚ ਜਾਂ ਸ਼ੋਅ ਦੇ ਵਿੱਚ ਜਿਹੜਾ ਜਾਣ ਦਾ ਉਹ ਫਾਇਦਾ ਹੁੰਦਾ ਕਿ ਜੇ ਆਪਾਂ ਉੱਥੋਂ ਕੁਛ ਨਾ ਕੁਛ ਸਿੱਖ ਸਕੀਏ। ਸੋ ਅੱਗੇ ਆਪਾਂ ਤੁਹਾਨੂੰ ਅੱਜ ਹੋਰ ਬਹੁਤ ਸਾਰੇ ਜਾਨਵਰ ਆਏ ਆ ਜਿਹੜੇ, ਉਹਨਾਂ 'ਤੇ ਵੀ ਝਾਤ ਮਰਾਉਣੇ ਆ। ਤੇ ਇੱਥੇ ਚੰਗਾ ਇੱਥੇ ਰੌਣਕ ਮੇਲਾ ਲੱਗਾ ਹੋਇਆ। ਇਹ ਘੋੜਾ ਤੁਸੀਂ ਦੇਖੋ ਇੱਕ ਵਾਰ, ਰੌਣਕ ਮੇਲਾ ਲੱਗਣਾ ਵੀ ਸੀਗਾ, ਬਹੁਤ ਚੰਗਾ ਵੱਡਾ ਘੋੜਾ ਹੈ। ਇਹ ਜਸਪਾਲ ਅੰਕਲ ਜਿਹੜੇ ਤਰਖਾਣ ਵਾਲੇ ਆ, ਉਹਨਾਂ ਦਾ ਘੋੜਾ ਹੈ ਦੋਸਤੋ, ਚੈੱਕ ਕਰ ਲਿਓ ਇੱਕ ਵਾਰ। ਨਵਾਂ ਬੱਚਾ ਜਿਹੜਾ ਉਹਨਾਂ ਨੇ ਲਿਆ ਹੈ ਘੋੜਾ ਹੁਣ ਇਹ ਇਹ ਆਪਣਾ ਹੈਗਾ ਜਿਹੜਾ ਚੇਤਕ ਘੋੜਾ ਘੱਲਾਂ ਵਾਲਾ, ਉਹਦਾ ਇਹ ਪੋਤਾ ਹੈ। ਬਹੁਤ ਚੰਗਾ ਘੋੜਾ ਹੈ, ਚੰਗੇ ਕੱਦ ਕਾਠ ਵਾਲਾ, ਲਗਭਗ ਉਣਹੱਤਰ ਇੰਚ ਹਾਈਟ ਜਿਹੜੀ ਇਹਦੀ ਅੰਕਲ ਹੁਣੀਆਂ ਦੇ ਵੀ ਹੋਈ ਵੀ ਹੈ। ਸੋ ਕਿਤੇ ਟਾਈਮ ਮਿਲਿਆ ਤਾਂ ਜ਼ਰੂਰ ਅੰਕਲ ਹੁਣਾਂ ਦੇ ਨਾਲ ਗੱਲਬਾਤ ਕਰਕੇ ਇਹ ਘੋੜਾ ਆਪਾਂ ਫੜਵਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ। ਸੋ ਘੋੜੀਆਂ ਵੀ ਲੈ ਕੇ ਆਏ ਅੰਕਲ ਹੁਣੀ। ਆਹ ਇੱਕ ਹੋਰ ਘੋੜਾ, ਇਹ ਵੀ ਸ਼ੋਅ ਕੀਤਾ ਹੋਇਆ ਸੀਗਾ। ਤਕਰੀਬਨ ਅੱਜ ਕੁਛ ਘੋੜੇ ਹਲੇ ਜਿਹੜੇ ਸ਼ੋਅ ਕੀਤੇ ਹੋਏ ਆ, ਸਾਰੇ ਘੋੜੇ ਸ਼ੋਅ ਨਹੀਂ ਕੀਤੇ, ਕਿਉਂਕਿ ਕੱਲ੍ਹ ਚੌਦਾਂ ਤਰੀਕ ਨੂੰ ਜਿਹੜੇ ਲਗਭਗ ਸਾਰੇ ਘੋੜੇ ਜਿਹੜੇ ਉਹ ਡਿਸਪਲੇ ਹੋਣਗੇ। ਅੱਜ ਤਾਂ ਵਿਰਲੇ ਵਿਰਲੇ ਘੋੜੇ ਜਿਹੜੇ ਜਿਹੜੇ ਡਿਸਪਲੇ ਕੀਤੇ ਆ, ਤੇ ਕੱਲ੍ਹ ਨੂੰ ਜਿਹੜੇ ਸਾਰੇ ਘੋੜੇ ਉਹ ਸ਼ੋਅ ਹੋਣਗੇ। ਆ ਮੱਝੂ ਕੇ ਬਲੱਡ ਲਾਈਨ ਦੇ ਘੋੜੇ ਆ ਦੋਸਤੋ, ਬਹੁਤ ਚੰਗੇ ਘੋੜੇ ਆ। ਇਹ ਜਬਰ ਜੰਗ ਘੋੜਾ, ਚੰਗਾ ਘੋੜਾ ਜਬਰ ਜੰਗ, ਬਹੁਤ ਨਾਮ ਹੈ ਇਹਦਾ ਮੱਝੂ ਕੇ ਬਲੱਡ ਲਾਈਨ ਦੇ ਵਿੱਚ। ਜਿਹੜਾ ਘੋੜਾ ਤੁਸੀਂ ਆਹ ਦੇਖ ਰਹੇ ਹੋ ਜਬਰ ਜੰਗ ਹੈ। ਸੋ ਬਹੁਤ ਚੰਗਾ ਘੋੜਾ ਹੈ ਤੇ ਮੱਝੂ ਕੇ ਬਲੱਡ ਲਾਈਨ ਦੇ ਵਿੱਚ ਇਹਦਾ ਚੰਗਾ ਨਾਮ ਹੈ। ਬਹੁਤ ਸੋਹਣੇ ਬੱਚੇ ਇਹਦੇ ਅੱਗੇ ਤਿਆਰ ਹੋ ਰਹੇ ਆ, ਚੰਗੇ ਬੱਚੇ ਇਹਦੇ ਆਏ ਆ। ਇਹ ਵੀ ਅੱਜ ਲੈ ਕੇ ਆਏ ਹੋਏ ਸੀਗੇ ਬਾਈ ਹੁਣੀ ਮੇਲੇ ਤੇ। ਇਹ ਡਿਸਪਲੇ ਕੀਤੇ ਹੋਏ ਆ ਘੋੜੇ। ਮੱਝੂ ਕੇ ਬਲੱਡ ਲਾਈਨ ਦਾ ਕਰੇਜ਼ ਆ ਜਿਹੜਾ ਉਹ ਕਾਫੀ ਜਿਹੜਾ ਲੁਧਿਆਣਾ ਸਾਈਡ 'ਤੇ ਕਾਫੀ ਹੈਗਾ, ਤੇ ਉੱਧਰਲੀ ਸਾਈਡ 'ਤੇ ਮੱਝੂ ਕੇ ਬਲੱਡ ਲਾਈਨ ਦਾ ਜ਼ਿਆਦਾ ਦਬਦਬਾ ਹੈ। ਜਿਵੇਂ ਆਪਾਂ ਮੁਕਤਸਰ ਸਾਹਿਬ ਦੇ ਵਿੱਚ ਕਹਿ ਦਿੰਦੇ ਹਾਂ ਵੀ ਇੱਥੇ ਨੁਕਰਿਆਂ ਦਾ ਦਬਦਬਾ ਹੈ ਜਾਂ ਇਹ ਨੁਕਰੇ ਜ਼ਿਆਦਾ ਇੱਧਰਲੀ ਸਾਈਡ 'ਤੇ, ਉੱਧਰਲੀ ਸਾਈਡ ਜਿਹੜਾ ਮੱਝੂ ਕੇ ਬਲੱਡ ਲਾਈਨ ਦਾ ਦਬਦਬਾ। ਸੋ ਆਹ ਨੁਕਰੇ ਜਾਨਵਰ ਇੱਥੇ ਇਹ ਬਾਈ ਸੰਤੋਖ ਹੋਣਾ ਦਾ, ਆ ਗੁਰਪ੍ਰੀਤ ਹੋਣਾ ਦਾ ਜਿਹੜਾ ਇੱਥੇ ਆਹਮੋ ਸਾਹਮਣੇ ਲੱਗੇ ਹੋਏ ਆ ਇਹਨਾਂ ਦੇ ਡੇਰੇ। ਇਹਨਾਂ ਕੋਲੇ ਬਹੁਤ ਚੰਗੇ ਜਾਨਵਰ ਆ ਇੱਥੇ, ਨੁਕਰੇ ਜਾਨਵਰ, ਕਾਫੀ ਸਾਰੇ ਬੱਚੇ, ਵਛੇਰੀਆਂ ਤੇ ਘੋੜੀਆਂ ਇੱਥੇ ਇਹਨਾਂ ਦੋਹਾਂ ਘਰਾਂ ਤੋਂ ਤੁਹਾਨੂੰ ਮਿਲ ਸਕਦੀਆਂ। ਜਿਹੜਾ ਵੀ ਸੱਜਣ ਕੋਈ ਚਾਹਵਾਨ ਹੋਇਆ, ਮੇਲੇ ਗਿਆ ਹੋਇਆ ਤਾਂ ਗੇੜਾ ਮਾਰ ਸਕਦੇ ਹੋ ਤੁਸੀਂ। ਚੰਗੇ ਜਾਨਵਰ ਇਹਨਾਂ ਕੋਲੇ ਵੀ ਹੈਗੇ ਆ। ਸੋ ਬਹੁਤ ਸਾਰੇ ਜਾਨਵਰ ਆਏ ਹੋਏ ਆ ਮੇਲੇ ਦੇ ਵਿੱਚ। ਖਰੀਦਦਾਰ ਵੀ ਅੱਜ ਬਹੁਤ ਗੇੜੇ ਗੂੜੇ ਕੱਢਦੇ ਆ। ਅੱਜ ਸੌਦੇ ਵੀ ਹੋਏ ਆ, ਹੋ ਰਹੇ ਆ ਸੌਦੇ ਅੱਜ। ਤੇ ਬਾਕੀ ਹਲੇ ਗੇੜੇ ਗੂੜੇ ਚੱਲੀ ਜਾਂਦੇ ਆ ਸਾਰਿਆਂ ਦੇ, ਕਿਉਂਕਿ ਦੇਖ ਪਰਖ ਕੇ ਫਿਰ ਜਿਹੜੇ ਬਾਹਰਲੇ ਵਪਾਰੀ ਹੈ ਉਹ ਕਾਫੀ ਛਾਣਬੀਨ ਕਰਕੇ ਦੇਖ ਪਰਖ ਕੇ ਜਿਹੜਾ ਜਾਨਵਰ ਲੈਂਦੇ ਆ।
ਇੱਦਾਂ ਹੀ ਨਹੀਂ ਵੀ ਉਹ ਆਈਂ ਆਏ ਅਤੇ ਜਾਨਵਰ ਲੈ ਲਿਆ। ਕਾਫੀ ਉਹ ਸੂਝ ਬੂਝ ਦੇ ਨਾਲ ਦੇਖ ਪਰਖ ਕੇ ਜਿਹੜਾ ਜਾਨਵਰ ਆਪਦਾ ਉਹ ਖਰੀਦਦੇ ਆ। ਸੋ ਦੇਖਣਾ ਵੀ ਚਾਹੀਦਾ, ਜ਼ਰੂਰੀ ਵੀ ਹੈ ਇਹ। ਜਿਹੜਾ ਵੀ ਸੱਜਣ ਮਿੱਤਰ ਮੇਲੇ 'ਚ ਜਾਂਦਾ ਹੈ, ਆਪਦੀ ਸੂਝ ਬੂਝ ਦੇ ਨਾਲ ਜਾਨਵਰ ਨੂੰ ਜਿਹੜਾ ਦੇਖ ਪਰਖ ਕੇ ਉਹ ਲਓ, ਚੰਗੀ ਗੱਲ ਹੈ। ਸੋ ਚੰਗਾ ਮੇਲਾ ਭਰਿਆ ਹੋਇਆ, ਰੌਣਕ ਮੇਲਾ ਪੂਰਾ, ਕਾਫੀ ਅੱਜ ਰਸ਼ ਸੀਗਾ, ਤਾਂ ਕੱਲ੍ਹ ਨੂੰ ਤਾਂ ਜਿਹੜਾ ਪੂਰਾ ਹੀ ਰਸ਼ ਉਹ ਹੋ ਜਾਣਾ। ਬਾਕੀ ਜਿਨ੍ਹਾਂ ਸੱਜਣਾਂ ਨੇ ਆਉਣਾ, ਉਹ ਕੋਸ਼ਿਸ਼ ਕਰੋ ਟਾਈਮ ਦੇ ਨਾਲ ਆਓ, ਤਾਂ ਫਿਰ ਇੱਥੋਂ ਨਿਕਲਣ ਵੇਲੇ ਵੀ ਥੋੜ੍ਹਾ ਰਸ਼ ਹੋਊਗਾ, ਤਾਂ ਨਿਕਲਣਾ ਸੌਖਾ ਰਹੇ ਵਾਪਸੀ 'ਤੇ। ਜੇ ਟਾਈਮ ਨਾਲ ਆਉਂਗੇ ਤਾਂ ਫਿਰ ਤੁਸੀਂ ਪੂਰਾ ਮੇਲਾ ਜਿਹੜਾ ਉਹ ਘੁੰਮ ਕੇ ਦੇਖ ਸਕਦੇ ਆ। ਅਤੇ ਜੇ ਪੂਰਾ ਮੇਲਾ ਦੇਖਣ 'ਤੇ ਟਾਈਮ ਲੱਗਣਾ, ਕਿਉਂਕਿ ਜੇ ਤੁਸੀਂ ਕਿਤੇ ਕੋਈ ਚੰਗਾ ਘੋੜਾ ਦੇਖਣਾ, ਉਹਦੇ ਕੋਲੇ ਦੋ ਮਿੰਟ ਰੁਕੋਗੇ, ਦੇਖੋਗੇ, ਉਹਦੇ ਬਾਰੇ ਪੁੱਛੋਗੇ ਵੀ ਕਿਹੜਾ ਇਹ ਕਿਹੜੇ ਘੋੜੇ ਦਾ ਬੱਚਾ ਹੈ, ਕਿੰਨੀ ਇਹਦੀ ਹਾਈਟ ਹੈ, ਕੀ ਕੁਆਲਿਟੀ ਹੈ, ਸਾਰਾ ਕੁਛ, ਤਾਂ ਥੋੜ੍ਹਾ ਬਹੁਤਾ ਟਾਈਮ ਤੁਹਾਨੂੰ ਉਸ ਵਾਸਤੇ ਦੇਣਾ ਪੈਣਾ। ਅਤੇ ਜੇ ਆਪਾਂ ਉਹਨੂੰ ਦੇਖ ਕੇ ਉਹ ਮਤਲਬ ਕਿ ਇੱਦਾਂ ਲੰਘਣਾ ਹੀ ਹੈ, ਫਿਰ ਤਾਂ ਚਾਹੇ ਜ਼ਿਆਦਾ ਟਾਈਮ ਨਾ ਲੱਗੇ, ਪਰ ਜੇ ਜਾਣਾ ਤਾਂ ਰੁਕੋ ਅਤੇ ਜ਼ਰੂਰ ਪੁੱਛੋ, ਦੇਖੋ ਉੱਥੇ ਜਿਹੜੇ ਬੋਰਡ ਵਗੈਰਾ ਲੱਗੇ ਆ, ਪੜ੍ਹੋ ਬਈ ਕੀ ਇਹਦੀ ਹਾਈਟ ਹੈ, ਕਿਹੜੇ ਘੋੜੇ ਦਾ ਬੱਚਾ ਹੈ, ਕੀ ਕੁਛ ਹੈ, ਹੈ ਨਾ। ਤਾਂ ਫਿਰ ਉਹ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਹੈ। ਕਿਉਂਕਿ ਕਈ ਵਾਰੀ ਆਪਾਂ ਕੋਈ ਘੋੜੀ ਮੇਟ ਕਰਵਾਉਣੀ ਹੁੰਦੀ ਹੈ ਤਾਂ ਇੱਥੇ ਤਾਂ ਕਰਕੇ ਘੋੜੇ ਜਿਹੜੇ ਲੈ ਕੇ ਆਉਂਦੇ ਜਾਂਦੇ ਮੇਲੇ ਦੇ ਵਿੱਚ, ਤਾਂ ਕਿ ਤੁਹਾਨੂੰ ਇਸ ਚੀਜ਼ ਦੀ ਸਮਝ ਆ ਸਕੇ, ਤੁਸੀਂ ਥੋੜ੍ਹੀ ਬਹੁਤਾ ਤੁਲਨਾ ਕਰ ਸਕੋ ਵੀ ਕਿਹੜਾ ਘੋੜਾ ਚੰਗਾ ਅਤੇ ਕਿਹੜਾ ਮਾੜਾ। ਕੋਈ ਹਾਈਟ ਮੁਤਾਬਕ, ਕੋਈ ਸੁਨੱਖੇਪਨ ਦੇ ਵਿੱਚ, ਕੋਈ ਮਜ਼ਬੂਤੀ ਦੇ ਵਿੱਚ ਜਾਂ ਕੋਈ ਬਲੱਡ ਲਾਈਨ ਦੇ ਵਿੱਚ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਤੁਹਾਡੀ ਚੁਆਇਸ ਹੋਊਗੀ ਤਾਂ ਉਸ ਤਰ੍ਹਾਂ ਦਾ ਤੁਸੀਂ ਉਹ ਦੇਖ ਸਕਦੇ ਹੋ। ਉਹਦੇ ਵਿੱਚ ਕੁਆਲਿਟੀ, ਜਿੱਦਾਂ ਦੀ ਕੁਆਲਿਟੀ ਤੁਹਾਨੂੰ ਚਾਹੀਦੀ ਹੈ, ਤਾਂ ਉਹ ਤੁਸੀਂ ਦੂਸਰੇ ਕੰਪੇਅਰ ਵੀ ਕਰ ਸਕਦੇ ਆ ਘੋੜਿਆਂ ਦੇ ਨਾਲ ਵੀ ਮੈਂ ਕੋਈ ਘੋੜੀ ਆਪਾਂ ਮੇਟ ਕਰਵਾਉਣੀ ਹੈ ਤਾਂ ਕਿੱਥੋਂ ਮੇਟ ਕਰਵਾ ਸਕਦੇ ਹਾਂ, ਜਿਹੜੀ ਘੋੜੀ ਹੈ ਆਪਣੀ ਉਹ ਕਿਹੜੀ ਬਲੱਡ ਲਾਈਨ ਦੀ ਹੈ ਅਤੇ ਜਿਹੜਾ ਘੋੜਾ ਆਪਾਂ ਉਹਨੂੰ ਦੇਣਾ ਉਹ ਕਿਹੜੀ ਬਲੱਡ ਲਾਈਨ ਦਾ ਚਾਹੀਦਾ ਜਾਂ ਕਿਹੜੀ ਬਲੱਡ ਲਾਈਨ ਦਾ ਘੋੜਾ ਆਪਾਂ ਉਹਨੂੰ ਦੇ ਸਕਦੇ ਹਾਂ। ਸੋ ਤੁਸੀਂ ਇੱਥੇ ਆਉਣ ਦਾ ਤੁਹਾਡਾ ਅਤੇ ਘੋੜਿਆਂ ਨੂੰ ਦੇਖਣ ਦਾ ਇਹੀ ਫਾਇਦਾ ਹੋ ਸਕਦਾ ਕਿ ਤੁਸੀਂ ਘੋੜਾ ਵੀ ਦੇਖ ਸਕਦੇ ਹੋ, ਕੰਪੇਅਰ ਕਰ ਸਕਦੇ ਹੋ, ਚੰਗੇ ਮਾੜੇ ਦੀ ਪਰਖ ਕਰ ਸਕਦੇ ਹੋ, ਦੇਖ ਸਕਦੇ ਹੋ ਕਿਹੜਾ ਘੋੜਾ ਚੰਗਾ, ਕਿਹੜਾ ਜ਼ਿਆਦਾ ਮਜ਼ਬੂਤ ਹੈ, ਕਿਹੜਾ ਜ਼ਿਆਦਾ ਸ਼ੌਕੀਨ ਹੈ, ਕਿਹੜਾ ਜ਼ਿਆਦਾ ਸੋਹਣਾ ਜਾਂ ਕਿਸ ਤਰ੍ਹਾਂ ਵਾ। ਸੋ ਸਾਰੀਆਂ ਗੱਲਾਂ ਬਾਤਾਂ ਉਹ ਤੁਸੀਂ ਕੰਪੇਅਰ ਕਰ ਸਕਦੇ ਹੋ, ਘੋੜੇ ਸਾਰੇ ਦੇਖੋਗੇ ਤਾਂ। ਸੋ ਪਹੁੰਚੋ ਮੇਲੇ ਦੇ ਵਿੱਚ, ਜਾਨਵਰ ਵੀ ਕਾਫੀ ਆਏ ਹੋਏ ਆ। ਜੇ ਕਿਸੇ ਨੇ ਬੱਚੇ ਲੈਣੇ ਆ, ਨੁਕਰੇ ਬੱਚੇ, ਛੋਟੀਆਂ ਵਛੇਰੀਆਂ, ਛੋਟੇ ਜਾਨਵਰ ਜਾਂ ਕੋਈ ਗੱਭਣ ਘੋੜੀਆਂ, ਤਾਂ ਸਾਰੇ ਤਰ੍ਹਾਂ ਦਾ ਜਾਨਵਰ ਜਿਹੜਾ ਇੱਥੇ ਮੇਲੇ ਦੇ ਵਿੱਚ ਆਇਆ ਹੋਇਆ। ਬਾਕੀ ਉਹ ਤੁਸੀਂ ਦੇਖਣਾ ਵੀ ਕਿਸ ਤਰ੍ਹਾਂ ਦਾ ਜਾਨਵਰ, ਤੁਹਾਡੀ ਚੁਆਇਸ ਕੀ ਹੈ, ਤੁਸੀਂ ਕਿਸ ਤਰ੍ਹਾਂ ਦਾ ਜਾਨਵਰ ਖਰੀਦਣਾ ਚਾਹੁੰਦੇ ਆ ਜਾਂ ਤੁਸੀਂ ਮੇਲੇ ਦੇ ਵਿੱਚੋਂ ਕੀ ਦੇਖਣਾ ਚਾਹੁੰਦੇ ਹੋ, ਉਹ ਤੁਹਾਡੀ ਚੁਆਇਸ 'ਤੇ ਹੈ। ਤੁਸੀਂ ਇੱਥੋਂ ਕੀ ਦੇਖਦੇ ਹੋ, ਕੀ ਸਿੱਖਦੇ ਹੋ, ਕੀ ਲੈ ਕੇ ਜਾਂਦੇ ਹੋ, ਕੀ ਵੇਚ ਕੇ ਜਾਂਦੇ ਹੋ, ਉਹ ਤੁਹਾਡੀ ਤੁਹਾਡੇ 'ਤੇ ਨਿਰਭਰ ਕਰਦਾ। ਸੋ ਇੱਥੇ ਮੇਲੇ ਦੇ ਵਿੱਚ ਤੁਹਾਨੂੰ ਸਭ ਕੁਛ ਮਿਲੂਗਾ, ਹਰ ਤਰ੍ਹਾਂ ਦੀ ਚੀਜ਼ ਹੈ, ਕੁੱਤੇ, ਕਬੂਤਰ, ਘੋੜੇ, ਘੋੜੀਆਂ, ਸਭ ਤਰ੍ਹਾਂ ਦੀ ਚੀਜ਼ ਜਿਹੜੀ ਤੁਹਾਨੂੰ ਇੱਥੇ ਮਿਲਣੀ ਹੈ। ਦੋਸਤ ਮਿੱਤਰ ਵੀ ਮਿਲਣਗੇ, ਨਵੇਂ ਸੱਜਣ ਮਿੱਤਰ ਵੀ ਮਿਲਣਗੇ, ਬਣਨਗੇ, ਪੁਰਾਣੇ ਸੱਜਣ ਮਿੱਤਰ ਵੀ ਮਿਲਣਗੇ। ਸੋ ਜਿੰਨਾ ਸੱਜਣਾਂ ਨੇ ਵੀ ਪਹੁੰਚਣਾ, ਉਹ ਇਸ ਆਸ ਦੇ ਨਾਲ ਪਹੁੰਚਿਓ ਕਿ ਆਪਾਂ ਉੱਥੋਂ ਮੇਲੇ ਤੋਂ ਕੁਛ ਨਾ ਕੁਛ ਲੈ ਕੇ, ਕੁਛ ਨਾ ਕੁਛ ਸਿੱਖ ਕੇ ਆਉਣਾ, ਤਾਂ ਹੀ ਇੱਥੇ ਆਉਣ ਦਾ ਫਾਇਦਾ। ਸੋ ਅੱਜ ਕੋਸ਼ਿਸ਼ ਕੀਤੀ ਹੈ ਤੁਹਾਨੂੰ ਕੁਛ ਘੋੜੇ ਦਿਖਾਉਣ ਦੀ, ਕੁਛ ਤੁਰ ਫਿਰ ਕੇ ਮੇਲਾ ਦਿਖਾਉਣ ਦੀ। ਚੰਗੀ ਲੱਗਿਆ ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਪਿਛਲੇ ਪਿਛਲੀਆਂ ਜਿਹੜੀਆਂ ਵੀਡੀਓ ਉਹਨਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਤਾਂ ਤੁਹਾਡਾ ਧੰਨਵਾਦ ਸਾਰਿਆਂ ਦਾ। ਸੋ ਇਸ ਵੀਡੀਓ ਨੂੰ ਵੀ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ। ਅੱਗੇ ਵੀ ਤੁਹਾਡੇ ਨਾਲ ਇੱਦਾਂ ਦੀਆਂ ਜਿਹੜੀਆਂ ਵੀਡੀਓ ਬਣਾ ਕੇ ਉਹ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਕੋਸ਼ਿਸ਼ ਰਹੂਗੀ ਕਿ ਤੁਹਾਨੂੰ ਜਿਹੜਾ ਇਹ ਮੇਲਾ ਉਹ ਦਿਖਾ ਸਕੀਏ। ਸੋ ਆਹ ਜਿਹੜਾ ਹੈਗਾ ਟੈਂਟ ਲੱਗਾ ਹੋਇਆ ਲੰਡੇ ਪਿੰਡ ਤੋਂ ਸੰਤੋਖ ਹੁਣਾਂ ਦਾ ਤੇ ਗੁਰਪ੍ਰੀਤ ਹੁਣਾਂ ਦਾ, ਇਹ ਕਾਰਨਰ ਤੇ ਆਪਣਾ ਇੱਥੇ ਡੇਰਾ ਹੈਗਾ। ਜਿਹੜਾ ਵੀ ਕੋਈ ਸੱਜਣ ਮਿੱਤਰ ਆਵੇ ਤਾਂ ਚਾਹ ਪਾਣੀ ਜ਼ਰੂਰ ਛਕ ਕੇ ਜਾਇਓ ਇੱਥੋਂ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਜਾਂਦੇ ਜਾਂਦੇ ਇੱਕ ਵਾਰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।